ਜਸਪਾਲ ਸਿੰਘ ਜੀ।
ਅੱਜ ਜੋ ਪਿੰਡ ਸਭਰਾ ਚੌਂਕ ਦੇ ਵਿੱਚ ਜੋ ਪੁਤਲਾ ਫੂਕਿਆ ਜਾ ਰਿਹਾ, ਉਹ ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਇਹ ਮੋਦੀ ਦਾ ਪਿੱਟ ਸਿਆਪਾ ਕਰ ਰਹੇ ਆ ਜੀ। ਤੁਹਾਨੂੰ ਪਤਾ ਹੀ ਆ ਵੀ ਜੋ ਕੁਝ ਕਿਸਾਨਾਂ ਨਾਲ ਉੱਥੇ ਕਰ ਰਹੇ ਆ, ਕਿੰਨੇ ਸਾਡੇ ਕਿਸਾਨ ਉੱਥੇ ਸ਼ਹੀਦ ਹੋ ਗਏ ਆ। ਜਦੋਂ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ ਤਾਂ ਸਾਡਾ ਦਿੱਲੀ ਜਾਣ ਦਾ ਹੱਕ ਆ। ਪੰਜਾਬ ਦਾ ਤੇ ਦਿੱਲੀ ਦਾ ਕੋਈ ਉਹ ਤਾਂ ਹੈ ਹੀ ਨਹੀਂ। ਅਸੀਂ ਵੀ ਇੰਡੀਅਨ ਹੀ ਆ, ਅਸੀਂ ਕੋਈ ਬਾਹਰੋਂ ਤੇ ਆਏ ਨਹੀਂ ਹੈ ਨਾ। ਤੇ ਇਹ ਜਿਹੜਾ ਨਰਿੰਦਰ ਮੋਦੀ ਜਾਂ ਖੱਟਰ ਸਰਕਾਰ ਆ, ਖੱਟਰ ਸਰਕਾਰ ਨੇ ਬਹੁਤ ਮਾੜੀ ਕੀਤੀ ਹੈ ਵੀ ਅੱਗੋਂ ਕਿਸਾਨਾਂ ਦੇ ਗੋਲੇ ਦਾਗ ਕੇ ਕਦੀ ਉਹ ਰਬੜ ਦੀਆਂ ਗੋਲੀਆਂ ਮਾਰਦੇ ਆ, ਦੂਜੀਆਂ ਸਿੱਧੀਆਂ ਗੋਲੀਆਂ ਮਾਰਦੇ ਆ। ਕਿੰਨੇ ਸਾਡੇ ਜਿਹੜੇ ਕਿਸਾਨਾਂ ਦੇ ਕਤਲ ਹੋ ਗਏ ਆ। ਇਹ ਨਰਿੰਦਰ ਮੋਦੀ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਜੇ ਇਸੇ ਲੀਹ ਤੇ ਰਿਹਾ ਤੇ ਆਉਣ ਵਾਲਾ ਸਮਾਂ 24 ਵਾਲਾ ਆਉਣ ਵਾਲਾ ਵਾ। ਭਾਜਪਾ ਵਾਲੇ ਵਰਕਰਾਂ ਨੂੰ ਸੋਚਣਾ ਪਊਗਾ, ਇੱਥੇ ਪਿੰਡ ਦੇ ਵਿੱਚ ਲੋਕ ਦੱਸ ਦੇਣਗੇ ਵੀ ਅਸੀਂ ਕੀ ਕਰਦੇ ਆ। ਕਰ ਦਿਆਂਗੇ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਵਾ, ਜਿਹੜਾ ਆਪਣਾ ਮੋਦੀ WTO ਵਿੱਚ ਸਮਝੌਤੇ ਕਰਕੇ ਬੈਠਾ ਵਾ, ਜਿੱਦਾਂ ਕਿਸਾਨ MSP ਮੰਗ ਰਹੇ ਆ, ਇਹ ਉਹਨਾਂ ਨੂੰ ਦੇ ਨਹੀਂ ਰਿਹਾ। ਨਾ ਸਵਾਮੀਨਾਥਨ ਦੀ ਰਿਪੋਰਟ ਦੇ ਰਿਹਾ ਵਾ, ਨਾ ਕਰਜ਼ਾ ਮੁਕਤੀ ਕਰ ਰਿਹਾ। ਜਿੱਦਾਂ ਇਹਨੇ ਪਹਿਲੋਂ ਬਿਆਨ ਦਿੱਤੇ ਸੀ ਆਪਣੀ ਸਰਕਾਰ ਬਣਾਉਣ ਵਾਸਤੇ ਕਿ ਜਿਹੜਾ ਪਹਿਲਾ ਕੰਮ ਮੈਂ ਕਰਜ਼ਾ ਮਾਫੀ ਦਾ ਕਰੂੰਗਾ, ਉਹ ਵੀ ਨਹੀਂ ਇਹਨੇ ਕੀਤਾ। ਜਿਹੜਾ ਆਪਣਾ 2020 ਦੇ ਵਿੱਚ ਮੋਰਚਾ ਲੱਗਾ ਸੀ, ਦਿੱਲੀ ਵਿੱਚ ਅੰਦੋਲਨ ਚੱਲਿਆ ਸੀ, ਉਦੋਂ ਵੀ ਇਹਨੇ ਕਿਹਾ ਸੀ ਵੀ MSP ਤੇ ਜਿਹੜਾ ਗਰੰਟੀ ਕਾਨੂੰਨ ਮੈਂ ਬਣਾਉਂਗਾ, ਤੁਹਾਡੀ ਕਮੇਟੀ ਬਣਾ ਕੇ ਕਿਸਾਨਾਂ ਦੀ ਨਾਲ ਬੁੱਧੀਜੀਵੀ ਬਿਠਾ ਕੇ, ਤੇ ਮੈਂ ਜਿਹੜਾ ਆਪਣਾ ਗਰੰਟੀ ਕਾਨੂੰਨ, ਤੁਹਾਨੂੰ ਗਰੰਟੀ ਕਾਨੂੰਨ ਜਿਹੜਾ ਵਾ MSP ਤੇ ਦੇਵਾਂਗਾ। ਪਰ ਉਹਨਾਂ ਵਾਅਦਿਆਂ ਤੋਂ ਵੀ ਇਹ ਮੁੱਕਰਿਆ ਵਾ। ਤੇ WTO ਦੇ ਵਿੱਚ ਵੱਡੇ ਸਮਝੌਤੇ ਕਰਕੇ ਜਿੱਦਾਂ ਕਰ ਮੁਕਤ ਚੀਜ਼ਾਂ ਜਿਹੜਾ ਬਾਹਰਲੇ ਦੇਸ਼ਾਂ ਤੋਂ ਮੰਗਾ ਰਿਹਾ ਵਾ, ਤੇ ਉਹਦੇ ਵਿੱਚ ਹੀ ਵੱਡਾ ਘਾਟਾ ਜਿਹੜਾ ਵਾ ਆਪਣੇ ਭਾਰਤ ਨੂੰ ਪਊਗਾ, ਪੰਜਾਬ ਦੇ ਕਿਸਾਨਾਂ ਨੂੰ ਪਊਗਾ। ਤੇ ਜ਼ਬਰਦਸਤ ਵਿਰੋਧ ਕਰ ਰਹੇ ਕਿਸਾਨ ਵੀ ਜਿਹੜਾ ਸਾਨੂੰ ਜੇ ਸਮਝੌਤੇ ਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਸਾਨੂੰ ਤੇ MSP ਮਿਲਣੀ ਚਾਹੀਦੀ, ਘੱਟੋ ਘੱਟ ਗਰੰਟੀ ਕਾਨੂੰਨ ਦੇ ਉੱਤੇ ਜਿਹੜਾ ਆਪਣਾ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜੀਆਂ ਸਾਡੀਆਂ ਚੀਜ਼ਾਂ ਖਰੀਦੀਆਂ ਜਾਣ। ਜਿੱਦਾਂ ਤੁਸੀਂ ਵੇਖਿਆ ਆਲੂ ਆਪਾਂ ਵੇਚ ਗਏ ਤੇ ਸਾਡੇ ਕਿਸਾਨਾਂ ਤੋਂ 2 ਰੁਪਏ ਕਿਲੋ ਲੈ ਕੇ ਉਸ ਤੋਂ ਬਾਅਦ 40-40 ਰੁਪਏ ਕਿਲੋ ਵੇਚਦੇ ਆ। ਗੰਢੇ ਤੁਸੀਂ ਵੇਖ ਲਓ, ਗੰਢੇ ਜਿਹੜੇ ਆ 1 ਰੁਪਏ ਨੂੰ 50 ਪੈਸੇ ਨੂੰ ਲੈ ਕੇ ਤੇ 100-100 ਰੁਪਏ ਕਿਲੋ ਨੂੰ ਵੇਚਦੇ ਆ। ਇਸੇ ਤਰ੍ਹਾਂ ਮਟਰਾਂ ਦਾ, ਉਹ ਬਾਕੀ ਜਿੰਨੀਆਂ ਫਸਲਾਂ ਜਿਨ੍ਹਾਂ ਤੇ MSP ਨਹੀਂ ਹੈਗੀ, ਉਹਨਾਂ ਦਾ ਵੀ ਇਹੋ ਹਾਲ ਆ। ਇਸੇ ਕਰਕੇ ਅੱਜ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਆਪਣਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਅਤੇ ਸੰਯੁਕਤ ਮੋਰਚਾ ਜਿਹੜਾ ਵਾ, ਉਹਨਾਂ ਦੋਵਾਂ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ WTO ਤੇ ਮੋਦੀ ਦੇ ਪੁਤਲੇ ਫੂਕਣ ਦਾ। ਪਿੰਡ ਸਭਰਾ ਵੱਲੋਂ ਜਿਹੜਾ ਅੱਜ ਜ਼ਬਰਦਸਤ ਜਿਹੜਾ ਇਹਨਾਂ ਦਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰਕੇ ਅਸੀਂ ਵੱਧ ਤੋਂ ਵੱਧ ਅਸੀਂ ਇਹਨਾਂ ਦਾ ਰੋਸ ਮੁਜ਼ਾਹਰੇ ਕਰ ਰਹੇ ਹਾਂ ਤੇ ਪੁਤਲੇ ਫੂਕ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰਾ ਨਾਮ ਜੀ ਸਤਨਾਮ ਸਿੰਘ।
ਉੱਚੀ ਬੋਲੋ।
ਸ਼ਹੀਦ ਬਾਬਾ ਸ਼ਾਮ ਸਿੰਘ ਜੀ ਜ਼ੋਨ ਸਭਰਾ ਤੋਂ ਜਨਰਲ ਸਕੱਤਰ।
ਹਾਂਜੀ, ਜੋ ਇਹ ਪੁਤਲੇ ਫੂਕੇ ਜਾ ਰਹੇ ਆ, ਕਿਸ ਸੰਬੰਧ ਵਿੱਚ ਫੂਕੇ ਜਾ ਰਹੇ ਆ?
ਜਿਹੜੇ ਪੁਤਲੇ ਫੂਕੇ ਜਾ ਰਹੇ ਆ ਜੀ, ਇਹ ਮੋਦੀ ਸਰਕਾਰ ਦੇ ਤੇ WTO ਦੇ ਫੂਕੇ ਜਾ ਰਹੇ ਆ, ਕਿਉਂਕਿ ਜੋ ਸਾਰਿਆਂ ਨੂੰ ਪਤਾ ਹੈਗਾ ਵੀ ਦਿੱਲੀ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਕੋਈ ਗਲਤ ਕੰਮ ਵਾਸਤੇ ਕੋਈ ਜਾ ਨਹੀਂ ਰਿਹਾ, ਆਪਦੇ ਹੱਕਾਂ ਵਾਸਤੇ ਬੜੇ ਸ਼ਾਂਤਮਈ ਤਰੀਕੇ ਨਾਲ ਗਏ ਕਿਸਾਨ, ਬੇਹਥਿਆਰੇ ਗਏ ਆ, ਕਿਉਂਕਿ ਆਪਣੀ ਹੱਕ ਆ ਸਾਡੇ ਯਾਰ, ਮੰਗਣ ਦਾ ਸਾਨੂੰ ਅਸੂਲ ਆ। ਕਿਉਂਕਿ ਕੋਈ ਵੀ ਸਰਕਾਰ ਆ, ਭਾਵੇਂ ਪੰਜਾਬ ਦੀ ਭਾਵੇਂ ਸੈਂਟਰ ਦੀ ਆ, ਚੁਣੀ ਤੇ ਸਰਕਾਰ ਇੱਥੋਂ ਹੀ ਆ ਨਾ, ਪੰਜਾਬ ਦੇ ਵਿੱਚੋਂ ਹੀ। ਅਸੀਂ ਵੀ ਵੋਟਾਂ ਪਾਈਆਂ ਵਾ, ਸਾਡਾ ਹੱਕ ਨਹੀਂ ਬਣਦਾ? ਇਹਨਾਂ ਹਰਿਆਣੇ ਦੇ ਵਿੱਚ ਬੈਰੀਕੇਡ ਕਰਕੇ ਬਾਰਡਰ ਬਣਾਤੇ ਆ। ਇਹਨਾਂ ਸਾਨੂੰ ਪਾਕਿਸਤਾਨ ਤੋਂ ਖਤਰਾ ਨਹੀਂ ਜਿੰਨਾ ਨਾ ਹਰਿਆਣੇ ਤੋਂ ਕਰਤਾ ਵਾ। ਬਾਕੀ ਜਿੰਨਾ ਚਿਰ ਮਰਜ਼ੀ ਇਹ ਸਰਕਾਰ ਅਗਾੜੀ ਬੈਰੀਕੇਡ ਲਾ ਲੇ, ਜੋ ਮਰਜ਼ੀ ਲਾ ਲੇ, ਗੋਲੀਆਂ ਚਲਾ ਲੇ, ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ ਅਸੀਂ ਉੱਥੋਂ ਉੱਠਣਾ ਨਹੀਂਗਾ। ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪਵੇ ਜਾਵਾਂਗੇ। ਬਾਕੀ ਜਿੰਨਾ ਚਿਰ ਇਹ ਸਰਕਾਰ ਆ ਕਾਰਪੋਰੇਟ ਘਰਾਣੇ ਦਾ ਸਾਥ ਨਹੀਂ ਛੱਡਦੀ, ਓਨਾ ਚਿਰ ਇਹ ਸਰਕਾਰ ਪੰਜਾਬ ਦੇ ਚ ਵੜਨ ਦੇ ਨਾਮ ਨਾ ਲਵੇ। ਹੁਣ ਜਿੱਦਾਂ ਵੇਖ ਲਓ ਆਪਣੇ ਕਿਸਾਨਾਂ ਦੇ ਸੰਤਰਿਆਂ ਦੇ ਬਾਗ ਏ, ਉਹ ਸੰਤਰੇ ਕਿਸਾਨਾਂ ਨੇ ਸੜਕਾਂ ਤੇ ਰੋਲੇ ਆ। 1 ਰੁਪਈਏ 2 ਰੁਪਈਏ ਕਿਲੋ ਵੀ ਨਹੀਂ ਉਹਨਾਂ ਨੂੰ ਖਰੀਦਣ ਦਿਆ ਕੋਈ। ਹਾਰ ਕੇ ਪੰਜਾਬੀ ਆਪਣੇ ਕਿਸਾਨਾਂ ਨੇ ਤਰਸ ਖਾਧਾ ਵੀ ਚੱਲ ਇੱਕ ਇੱਕ ਘਰ ਹੀ ਦੋ ਦੋ ਸੰਤਰੇ ਲੈ ਲਓ ਤੇ ਕਿਸਾਨਾਂ ਦਾ ਜਿਹੜੀ ਭਰਪਾਈ ਹੋ ਸਕੇ, ਕਮ ਸੇ ਕਮ ਖਰਚਾ ਤੇ ਮੁੜੇ ਜੋ ਖਾਦਾਂ ਸਪਰੇਆਂ ਕੀਤੀਆਂ ਵਾ। ਤੇ ਜਿਹੜੇ ਕਾਰਪੋਰੇਟ ਘਰਾਣੇ ਦੇ ਜਿੱਦਾਂ ਬਾਦਲ ਵਰਗਿਆਂ ਦੇ ਸਾਰੇ ਬਾਗ ਹੀ ਖਰੀਦੇ ਗਏ ਆ, ਹੈ ਤੇ ਉਹ ਵੀ ਸੰਤਰਾ ਹੀ ਨਾ, ਉਹ ਕੋਈ ਬਾਹਰੋਂ ਤੇ ਆਇਆ ਹੀ ਨਹੀਂਗਾ। ਇਹ ਕਰਕੇ ਜੋ ਮੋਦੀ ਸਰਕਾਰ ਦੀਆਂ ਨੀਤੀਆਂ ਬਹੁਤ ਜ਼ਿਆਦੀਆਂ ਮਾੜੀਆਂ ਵਾ, ਕਾਰਪੋਰੇਟ ਘਰਾਣੇ ਦੇ ਨਾਲ ਇਹਦੀ ਬਹੁਤ ਵੱਡੀ ਸਾਂਝ ਆ, ਜਿੱਦਾਂ WTO ਹੋ ਗਿਆ, ਹੋਰ ਕਾਰਪੋਰੇਟ ਘਰਾਣੇ ਹੋ ਗਏ, ਅੰਬਾਨੀ ਅਡਾਨੀ ਹੋ ਗਏ। ਇਹ ਕਿਸਾਨਾਂ ਨੂੰ ਕੁਚਲਣਾ ਚਾਹੁੰਦਾ ਵਾ, ਪੰਜਾਬ ਨੂੰ ਖਾਸ ਕਰਕੇ ਇਹ ਬਿਲਕੁਲ ਮਿੱਟੀ ਕਰਨਾ ਚਾਹੁੰਦਾ। ਇਹ ਜਿਹੜਾ ਪੰਜਾਬ ਆ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਨੂੰ ਮਾਣ ਆ ਸਾਡੇ ਪੰਜਾਬ ਤੇ ਸਾਡੇ ਗੁਰੂਆਂ ਤੇ। ਇਹ ਕਿਸੇ ਵੀ ਹੱਦ ਤੱਕ ਜਿਹੜਾ ਪੰਜਾਬ ਆ ਨਹੀਂ ਘਾਟੇ ਜਾਊਗਾ, ਸਦਾ ਹੀ ਚੜ੍ਹਦੀ ਕਲਾ 'ਚ ਰਹੂਗਾ ਤੇ ਆਪਦੇ ਹੱਕ ਲੈ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।